ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਕੱਲ੍ਹ ਫਰੀਦਕੋਟ ਦੇ ਵਿੱਚ ਤਿਰੰਗਾ ਲਹਿਰਾਉਣ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਹੁੰਚੇ। ਤੁਹਾਨੂੰ ਪਤਾ ਹੀ ਹੈ ਕਿ ਫਰੀਦਕੋਟ ਲੋਕ ਜਿਹੜੇ ਇੰਨੇ ਕੁ ਖੱਜਲ ਖੁਆਰ ਹੋਏ, ਜਿਨ੍ਹਾਂ ਲੋਕਾਂ ਵੱਲੋਂ ਵਾਰ-ਵਾਰ ਬੁਹਾਰਾਂ ਲਗਾਈਆਂ ਗਈਆਂ, ਜਿੱਥੇ ਲੋਕਾਂ ਨੇ ਕਿਹਾ ਕਿ ਸਾਡੀਆਂ ਆਉਣ ਤੱਕ ਜਿਹੜੀਆਂ ਆਮ ਜਿਹੜੇ ਲੋਕ ਰੇਹੜੀਆਂ ਲਾਉਂਦੇ ਨੇ, ਮਜ਼ਦੂਰੀਆਂ ਕਰਦੇ ਨੇ, ਉਹਨਾਂ ਲੋਕਾਂ ਦਾ ਧੰਦਾ ਰੋਕ ਦਿੱਤਾ ਗਿਆ। ਫਰੀਦਕੋਟ ਲੋਕ ਤਾਂ ਪਾਗਲ ਨੇ, ਇੱਕ ਆਮ ਘਰ ਦਾ ਮੁੰਡਾ ਪਹੁੰਚਣਾ ਸੀ, ਤੁਸੀਂ ਆਪਣਾ ਕੰਮ ਕਰਕੇ ਕੀ ਕਰਨਾ ਸੀ? ਤੁਸੀਂ ਵਿਹਲੇ ਆਰਾਮ ਨਾਲ ਘਰੇ ਬੈਠਦੇ। ਅਕਸਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ ਰਹੇ ਨੇ, ਤੁਹਾਡੀ ਕੋਈ ਝੋਲੀ ਪਾ ਕੇ ਹੀ ਜਾਣਾ ਸੀ, ਲੇਕਿਨ ਉਹਦੇ ਚੱਲਦਿਆਂ ਕਾਫੀ ਖੱਜਲ ਖੁਆਰੀ ਸਹਿਣੀ ਪਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਉਣਾ ਹੋਵੇ ਤਾਂ ਦੂਸਰੇ ਪਾਸੇ ਦੂਰ ਦੂਰ ਤੱਕ ਛਾਉਣੀ ਵਿਛਾ ਦਿੱਤੀ ਗਈ, ਜਿਵੇਂ ਕਿ ਕੋਈ ਜੰਗ ਦਾ ਮੈਦਾਨ ਲੱਗਣਾ ਹੋਵੇ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਦੀਆਂ ਗੱਲਾਂ ਤੋਂ ਮੁੱਕਰਦੇ ਤਾਂ ਨਹੀਂ ਸਾਹਮਣੇ ਆ ਰਹੇ, ਜਿਹੜੀਆਂ 2022 ਦੇ ਵਿੱਚ ਗੱਲਾਂ ਕਰਦੇ ਸੀ ਕਿ ਐਡਾ ਵੱਡਾ ਕਾਫਲਾ ਲੈ ਕੇ ਕਿਉਂ ਚੱਲਦੇ ਨੇ, ਜਾਮ ਕਿਉਂ ਕਰ ਦਿੱਤੀਆਂ ਜਾਂਦੀਆਂ ਨੇ ਸੜਕਾਂ? ਪੰਜਾਬ ਦੇ ਵਿੱਚ ਜੇਕਰ ਕੋਈ ਹੋਰ ਵਿਧਾਇਕ ਨਿਕਲਦਾ ਹੈ, ਮੰਤਰੀ ਨਿਕਲਦਾ ਹੈ, ਤਾਂ ਕਿਉਂ ਐਡੇ ਵੱਡੇ ਜਿਹੜੇ ਨੇ ਬੰਦ ਕਰ ਦਿੱਤੇ ਜਾਂਦੇ ਨੇ ਰੋਡ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆਪਦੀ ਸਟੇਟਮੈਂਟ ਯਾਦ ਹੈ ਜਾਂ ਫਿਰ ਉਹ ਭੁੱਲ ਚੁੱਕੇ ਨੇ ਕਿ ਉਹ ਹੁਣ ਆਮ ਘਰ ਦਾ ਮੁੰਡਾ ਨਹੀਂ, ਹੁਣ ਉਹ ਖਾਸ ਹੋ ਚੁੱਕੇ ਨੇ? ਕਿਉਂਕਿ ਕੱਲ੍ਹ ਜਿਵੇਂ ਫਰੀਦਕੋਟ ਦੇ ਵਿੱਚ ਵੇਖਿਆ ਗਿਆ, ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉੱਥੇ ਝੰਡਾ ਲਹਿਰਾਉਣ ਪਹੁੰਚਣਾ ਸੀ, ਇੱਕ ਪਾਸੇ ਆਜ਼ਾਦੀ ਦਾ ਦਿਹਾੜਾ ਸੀ, ਆਜ਼ਾਦੀ ਦਿਵਸ ਦਾ ਦਿਹਾੜਾ ਸੀ, ਜਿੱਥੇ ਦੂਸਰੇ ਪਾਸੇ ਲੋਕ ਸੜਕਾਂ ਦੇ ਉੱਤੇ ਵਿਚਾਰੇ ਜਿਹੜੇ ਰੋਜ਼ ਕਮਾਈਆਂ ਕਰਦੇ ਸੀ, ਜਿਨ੍ਹਾਂ ਦੀ ਦਿਹਾੜੀ ਪੈਣ ਤੇ ਸ਼ਾਮ ਨੂੰ ਚੁੱਲ੍ਹੇ ਬਲਦੇ ਸੀ, ਉਹਨਾਂ ਲੋਕਾਂ ਦੀਆਂ ਜਿਹੜੀਆਂ ਨੇ ਦੂਰ ਦੂਰ ਤੱਕ ਰੇਹੜੀਆਂ ਹਟਾ ਦਿੱਤੀਆਂ ਗਈਆਂ, ਮਜ਼ਦੂਰ ਮਜ਼ਦੂਰੀ ਕਰਨ ਨਹੀਂ ਪਹੁੰਚੇ। ਹਰ ਇੱਕ ਪਾਸੇ ਛਾਉਣੀ ਇਸ ਤਰ੍ਹਾਂ ਵਿਛਾ ਦਿੱਤੀ ਗਈ ਜਿਸ ਤਰ੍ਹਾਂ ਉਹ ਜੰਗ ਦਾ ਮਾਹੌਲ ਹੋਵੇ। ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਨੂੰ ਪਹੁੰਚਣ ਦੀ ਕੀ ਲੋੜ ਸੀ? ਫਿਰ ਉੱਥੇ ਕਹਿੰਦੇ ਕਮਿਸ਼ਨਰ ਨੇ ਉੱਥੇ ਝੰਡਾ ਲਹਿਰਾ ਲੈਣਾ ਸੀ। ਲੋਕਾਂ ਦੇ ਵੱਡੇ ਤਿੱਖੇ ਸਵਾਲ ਖੜ੍ਹੇ ਹੋ ਗਏ, ਜਿਹਦੇ ਚੱਲਦੇ ਅਧਿਆਪਕਾਂ ਨੂੰ ਵੀ ਘਰਾਂ ਦੇ ਵਿੱਚ ਕੈਦ ਕਰ ਲਿਆ ਗਿਆ, ਜਿੱਥੇ ਅਧਿਆਪਕ ਵਿਚਾਰੇ ਦਿਨ ਰਾਤ ਮਿਹਨਤਾਂ ਕਰਦੇ ਨੇ, ਉਹਨਾਂ ਨੂੰ ਹਰ ਇੱਕ ਅਧਿਆਪਕ ਨੂੰ ਹਰ ਜਿੱਥੋਂ ਦੇ ਸੀਗੇ ਉਹ, ਉਹਨਾਂ ਦੇ ਘਰਾਂ 'ਚ ਡਕੈਤ ਕੀਤਾ ਗਿਆ, ਦੂਸਰੇ ਪਾਸੇ ਰੋਕਿਆ ਗਿਆ, ਧਰਨੇ ਨਾ ਲਾਉਣ ਦਿੱਤੇ ਗਏ। ਕੀ ਗੱਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਸ ਗੱਲ ਦਾ ਡਰ ਹੈ? ਦੂਸਰੇ ਪਾਸੇ ਜਿੱਥੇ ਆਮ ਮਜ਼ਦੂਰ, ਇੱਕ ਪਾਸੇ ਤਾਂ ਆਜ਼ਾਦੀ ਦਿਵਸ ਦੀ ਗੱਲ ਸੀ ਕਿ ਅਸੀਂ ਆਜ਼ਾਦ ਆ, ਲੇਕਿਨ ਕੱਲ ਜਿਸ ਤਰ੍ਹਾਂ ਫਰੀਦਕੋਟ ਨੂੰ ਬੰਦਿਸ਼ ਵਿੱਚ ਬੰਨ੍ਹਣਾ ਪਿਆ, ਉਹ ਆਜ਼ਾਦੀ ਦਾ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਉਹ ਆਜ਼ਾਦੀ ਨਹੀਂ ਦੱਸ ਸਕਦੇ Bhagwant maan ਜੀ, ਉਹਨਾਂ ਨੂੰ ਕੈਦ ਦੱਸ ਸਕਦੇ ਆ, ਕਿਉਂਕਿ ਕੱਲ ਕਈ ਲੋਕਾਂ ਦਾ ਦਿਨ ਪਏ ਸ਼ਾਮ ਤੱਕ ਚੁੱਲ੍ਹੇ ਨਹੀਂ ਬਲੇ ਹੋਣੇ ਤੁਹਾਡੀ ਵਜ੍ਹਾ ਨਾਲ, ਕਿਉਂਕਿ ਜਿਹੜੇ ਨਿੱਤ ਦਿਹਾੜੀਆਂ ਕਰਦੇ ਨੇ, ਜਿਨ੍ਹਾਂ ਦਾ ਸੱਜਰਾ ਚੁੱਲ੍ਹਾ ਬਲਦਾ ਹੈ, ਉਹ ਕੱਲ ਲੋਕਾਂ ਨੂੰ ਵੀ ਦੁਖੀ ਹੋਣਾ ਪਿਆ। ਇੱਕ ਪਾਸੇ ਜਿੱਥੇ ਤੁਸੀਂ ਤਾਂ ਆਪਣੇ ਐਡਾ ਵੱਡਾ ਕਾਫਲਾ ਲੈ ਕੇ ਕੋਈ 10-12 ਗੱਡੀਆਂ ਦੇ ਵਿੱਚ ਪਹੁੰਚੇ, ਜਿੱਥੇ ਹਰ ਪਾਸੇ ਪੁਲਿਸ ਨੇ ਰੋਕ ਲਗਾ ਦਿੱਤੀ, ਆਮ ਜਨਤਾ ਵੀ ਬੜੀ ਔਖੀ ਹੋਈ, ਆਮ ਜਨਤਾ ਨੂੰ ਕਿਤੇ ਆਉਣ ਜਾਣ ਨਹੀਂ ਦਿੱਤਾ ਗਿਆ। ਜਿਹੜੇ ਲੋਕ ਉੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਲੋਕਾਂ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਕਮਾਈ ਕਰਨੀ ਸੀ, ਇੱਕ ਪਾਸੇ ਤੁਸੀਂ ਰੁੱਖ ਲਗਾਓ ਦੀਆਂ ਗੱਲਾਂ ਕਰਦੇ ਨੇ, ਤੁਹਾਡੇ ਪਿੱਛੇ ਰੁੱਖ ਤੱਕ ਛਾਂਟ ਦਿੱਤੇ ਗਏ। ਕੀ ਗੱਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੁਣ ਇੰਨਾ ਕੁ ਡਰ ਪੈ ਗਿਆ ਹੈ? ਅਜਿਹਾ ਕੀ ਕੀਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਜਿਹੜਾ ਉਹ ਆਮ ਜਨਤਾ ਦੇ ਕੋਲੋਂ ਹੀ ਡਰ ਰਹੇ ਨੇ? ਦੂਸਰੇ ਪਾਸੇ ਜਿੱਥੇ ਸਟੇਜਾਂ ਦੇ ਉੱਤੇ ਵੱਡੀਆਂ ਵੱਡੀਆਂ ਸਪੀਚਾਂ ਦਿੱਤੀਆਂ ਜਾਂਦੀਆਂ ਸੀ ਕਿ ਮੈਂ ਧਰਨੇ ਹਟਾ ਦਿਆਂਗਾ, ਮੈਨੂੰ ਕਾਫਲਿਆਂ ਦੀ ਜ਼ਰੂਰਤ ਨਹੀਂ ਹੈ, ਮੈਂ ਜਿਹੜੇ ਪੰਜਾਬੀਆਂ ਦੇ ਹੱਕਾਂ ਵਿੱਚ ਆ, ਆਮ ਲੋਕਾਂ ਦੇ ਹੱਕਾਂ ਵਿੱਚ ਆ, ਮੈਂ ਆਮ ਲੋਕਾਂ ਦੇ ਘਰਾਂ ਚੋਂ ਨਿਕਲਿਆ ਹੋਇਆ ਹਾਂ, ਮੈਂ ਆਮ ਲੋਕਾਂ ਦੀ ਸੁਸਾਇਟੀ ਨੂੰ ਜਾਣਦਾ ਹਾਂ, ਲੇਕਿਨ ਅੱਜ ਉਹ ਵਾਅਦੇ ਕਿੱਥੇ ਗਏ Bhagwant maan ਜੀ? ਕਿਉਂਕਿ ਤੁਸੀਂ ਵੀ ਉਹਨਾਂ ਹਾਲਾਤਾਂ ਚੋਂ ਹੀ ਲੰਘ ਰਹੇ ਹੋ। ਜਿਸ ਤਰ੍ਹਾਂ ਦੂਜੀਆਂ ਪਾਰਟੀਆਂ ਨੇ ਕੀਤਾ, ਉਸ ਤਰ੍ਹਾਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹੁੰਦਾ ਕੱਲ ਫਰੀਦਕੋਟ ਦੇ ਵਿੱਚ ਨਜ਼ਰ ਆਇਆ। ਹਰ ਇੱਕ ਆਮ ਇਨਸਾਨ, ਹਰ ਇੱਕ ਵਰਗ ਦਾ ਛੋਟੇ ਤੋਂ ਛੋਟਾ ਇਨਸਾਨ ਜਿਹੜਾ ਡੇਲੀ ਕਮਾਈ ਕਰਕੇ ਖਾਂਦਾ ਹੈ, ਭਾਵੇਂ ਉਹ ਦੁਕਾਨਦਾਰ ਸੀ, ਭਾਵੇਂ ਉਹ ਮਜ਼ਦੂਰੀ ਕਰਨ ਵਾਲਾ ਸੀ, ਚਾਹੇ ਉਹ ਕਾਰੀਗਰੀ ਸੀ, ਉਹ ਚਾਹੇ ਰੇਹੜੀ ਪੇਸ਼ੇ ਵਾਲਾ ਸੀ, ਕੋਈ ਵੀ ਇਨਸਾਨ ਕੱਲ ਚੀਕ ਚੀਕ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਸੀ ਕਿ ਤੁਸੀਂ ਸਾਡੇ ਜੇ ਫਰੀਦਕੋਟ ਦੇ ਵਿੱਚ ਇੱਕ ਝੰਡਾ ਰਲਾਉਣ ਆਉਣਾ ਹੈ ਤਾਂ ਉਹਦੇ ਉੱਤੇ ਵੀ ਐਡਾ ਵੱਡਾ ਜਿਹੜਾ ਹੈ ਛਾਉਣੀ ਵਿਛਾ ਦਿੱਤੀ ਗਈ। ਤਾਂ ਇਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਸਪੋਰਟ ਮਿਲ ਜਾਏਗੀ? ਕੀ ਇਸ ਤਰ੍ਹਾਂ ਉਹ ਜਿਹੜੇ ਆਪਣੇ ਨਿਸ਼ਾਨ ਛੱਡ ਦੇਣਗੇ ਕਿ ਇਹ ਜਿਹੇ ਕੰਮ ਜੋ ਪਹਿਲਾਂ ਪਾਰਟੀਆਂ ਨੇ ਕੀਤੇ, ਉਹੀ ਕੰਮ ਹੁਣ Bhagwant maan ਦੇ ਨੇ? ਤਾਂ ਕੱਲ ਲੋਕਾਂ ਵੱਲੋਂ ਰੱਜ ਕੇ ਫਰੀਦਕੋਟ ਦੇ ਵਿੱਚ ਲਾਹਨਤਾਂ ਪਾਈਆਂ ਗਈਆਂ।